ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ, ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਸਾਰਾ ਕੁਝ ਉਹ ਦਿੰਦਾ ਏ, ਸਾਰਾ ਕੁਝ ਉਹ ਦਿੰਦਾ ਏ, ਜੇ ਮੰਗੀਏ ਨੇ ਚਾਅ ਨਾਲ, ਮੰਗੀਏ ਨੇ ਚਾਅ ਨਾਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮਤੀ ਦੀ ਇੰਜੀਲ ਦੇ 6 ਅਧਿਆਏ ਉਹਦੀ 22 ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਸਰੀਰ ਦਾ ਦੀਵਾ ਅੱਖ ਹੈ। ਜੇਕਰ ਤੁਹਾਡੀ ਅੱਖ ਨਿਰਮਲ ਹੋਵੇ ਤਾਂ ਤੁਹਾਡਾ ਸਾਰਾ ਸਰੀਰ ਚਾਨਣ ਨਾਲ ਭਰਪੂਰ ਹੋਵੇਗਾ। ਪ੍ਰਭੂ ਯਿਸੂ ਮਸੀਹ ਅਧਿਆਤਮਿਕ ਰੋਸ਼ਨੀ ਬਾਰੇ ਸਿਖਾਉਣ ਲਈ ਮਨੁੱਖੀ ਅੱਖਾਂ ਦਾ ਦ੍ਰਿਸ਼ਟਾਂਤ ਦੱਸ ਰਹੇ ਹਨ। ਪ੍ਰਭੂ ਯਿਸੂ ਮਸੀਹ ਆਖਦੇ ਹਨ ਕਿ ਅੱਖ ਮਨੁੱਖ ਦੇ ਸਰੀਰ ਦਾ ਦੀਵਾ ਹੈ। ਜਦੋਂ ਰੋਸ਼ਨੀ ਅੱਖਾਂ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਸਰੀਰ ਰੋਸ਼ਨੀ ਨੂੰ ਸੋਖ ਲੈਂਦਾ ਹੈ ਅਤੇ ਮਨੁੱਖ ਦੇਖਣ ਦੇ ਯੋਗ ਹੁੰਦਾ ਹੈ। ਜੇਕਰ ਅੱਖਾਂ ਖਰਾਬ ਹੋਣ ਤਾਂ ਸਰੀਰ ਵਿੱਚ ਰੋਸ਼ਨੀ ਪ੍ਰਵੇਸ਼ ਨਹੀਂ ਕਰ ਸਕਦੀ ਅਤੇ ਰੋਸ਼ਨੀ ਦੀ ਬਜਾਏ ਵਿਅਕਤੀ ਹਨੇਰੇ ਨਾਲ ਭਰ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖ ਦੇ ਜੀਵਨ ਵਿੱਚ ਪਾਪ ਦਾ ਪ੍ਰਭਾਵ ਪੈਂਦਾ ਹੈ, ਜਿਸ ਕਾਰਨ ਮਨੁੱਖ ਪਰਮਾਤਮਾ ਦੇ ਪ੍ਰਕਾਸ਼ ਨੂੰ ਸਵੀਕਾਰ ਨਹੀਂ ਕਰ ਸਕਦਾ ਅਤੇ ਉਸ ਦਾ ਜੀਵਨ ਹਨੇਰਾ ਹੈ। ਉਸ ਦੇ ਜੀਵਨ ਵਿੱਚ ਇਸ ਹਨੇਰੇ ਦਾ ਪ੍ਰਭਾਵ ਉਸ ਦੇ ਕੰਮਾਂ ਵਿੱਚ ਸਪਸ਼ਟ ਦਿਖਾਈ ਦਿੰਦਾ ਹੈ। ਪਾਪ ਅਤੇ ਪਾਪ ਦੇ ਪ੍ਰਭਾਵ ਕਾਰਨ ਹੀ ਮਨੁੱਖ ਰੱਬ ਦਾ ਦੁਸ਼ਮਣ ਬਣ ਗਿਆ ਹੈ ਅਤੇ ਉਸ ਲਈ ਪਰਮੇਸ਼ਰ ਦੁਆਰਾ ਨਿਰਧਾਰਿਤ ਸਜ਼ਾ ਨਰਕ ਹੈ। ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਦੇ ਸਲੀਬ ਦੇ ਬਲੀਦਾਨ ਵਿੱਚ ਵਿਸ਼ਵਾਸ ਕਰਦਾ ਹੈ, ਉਹ ਬਚ ਜਾਂਦਾ ਹੈ, ਪਾਪਾਂ ਦੀ ਮਾਫੀ ਪ੍ਰਾਪਤ ਕਰਦਾ ਹੈ ਅਤੇ ਨਰਕ ਦੀ ਸਜ਼ਾ ਮੌਤ ਤੋਂ ਬਚ ਜਾਂਦਾ ਹੈ, ਕਿਉਂਕਿ ਉਸ ਦਾ ਜੀਵਨ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਉਹ ਅਧਿਆਤਮਿਕ ਪ੍ਰਕਾਸ਼ ਦੀ ਪ੍ਰਾਪਤੀ ਵਿੱਚ ਸੰਪੂਰਨ ਹੋ ਜਾਂਦਾ ਹੈ। ਉਸ ਦਾ ਮਨ ਸਵਰਗੀ ਵਿਸ਼ਿਆਂ ਵਿੱਚ ਕੇਂਦਰਿਤ ਹੁੰਦਾ ਹੈ ਅਤੇ ਉਸ ਦਾ ਜੀਵਨ ਪ੍ਰਕਾਸ਼ਵਾਨ ਹੋ ਜਾਂਦਾ ਹੈ। ਇਸ ਅਧਿਆਤਮਿਕ ਅਤੇ ਸਵਰਗੀ ਪ੍ਰਕਾਸ਼ ਦਾ ਪ੍ਰਭਾਵ ਉਸ ਦੇ ਕੰਮਾਂ ਵਿੱਚ ਸਪਸ਼ਟ ਹੁੰਦਾ ਹੈ, ਜਿਸ ਦੁਆਰਾ ਪਰਮਾਤਮਾ ਖੁਸ਼ ਹੁੰਦਾ ਹੈ। ਇਹ ਸਾਡੀ ਤੁਹਾਡੇ ਲਈ ਪ੍ਰਾਰਥਨਾ ਹੈ ਕਿ ਜੋ ਤੁਸੀਂ ਵੀ ਪਰਮੇਸ਼ਰ ਨੂੰ ਖੁਸ਼ ਕਰ ਸਕੋ।